ਇੱਕ ਵਾਰੀ ਉਹਨਾਂ ਦਾ ਦੋਸਤ ਸੀ, ਉਹਦਾ ਨਾਂ ਸੀਗਾ ਹਰੀ ਸਿੰਘ ਨਰੂਲਾ।
ਅੱਛਾ ਜੀ।
ਉਹ ਪੂਰਾ ਹੋ ਗਿਆ ਤੇ ਨਾਲ ਜੌੜਾ ਸਾਹਿਬ ਸੀ, ਨਿਰਮਲ ਜੌੜਾ। ਤੇ ਜਾਂਦੇ ਜਾਂਦੇ ਕਹਿੰਦੇ ਵੀ ਉਹ ਇੱਥੇ ਭੋਗ ਤੇ ਆਪਾਂ ਚੱਲੀਏ, ਨਰੂਲਾ ਸਾਹਿਬ ਪੂਰੇ ਹੋ ਗਏ। ਤੇ ਭੋਗ ਤੇ ਗਏ ਤੇ ਸ਼ਰਧਾਂਜਲੀ ਦੇਣੀ ਸੀ। ਉਹਨੇ ਬੰਦੇ ਨੇ ਕਿਹਾ ਵੀ ਜੱਸੋਵਾਲ, ਸਰਦਾਰ ਜਗਦੇਵ ਸਿੰਘ ਜੱਸੋਵਾਲ, ਚੇਅਰਮੈਨ ਮੋਹਨ ਸਿੰਘ ਮੇਲਾ, ਉਹ ਆਉਣ ਤੇ ਆਪਣੇ ਦੋਸਤ ਨਰੂਲਾ ਸਾਹਿਬ ਨੂੰ, ਹਰੀ ਸਿੰਘ ਨਰੂਲਾ ਜੀ ਨੂੰ ਸ਼ਰਧਾਂਜਲੀ ਦੇਣ। ਇਹ ਉੱਠ ਕੇ ਖੜੇ ਹੋਏ, ਇਹ ਕਹਿੰਦੇ ਬਈ ਜ਼ਬਾਨ ਫਿਸਲ ਗਈ, ਮੈਨੂੰ ਬਹੁਤ ਦੁੱਖ ਹੈ ਕਿ ਅੱਜ ਹਰੀ ਸਿੰਘ ਨਲੂਆ ਚਲਾਣਾ ਕਰ ਗਿਆ। ਉਹ ਥੱਲਿਓਂ ਜੌੜੇ ਨੇ ਪਜਾਮਾ ਖਿੱਚਿਆ ਵੀ ਹਰੀ ਸਿੰਘ ਨਲੂਆ ਨਹੀਂ, ਹਰੀ ਸਿੰਘ ਨਰੂਲਾ ਕਹੋ। ਉਹ ਕਹਿੰਦਾ ਭਾਈ ਤੁਹਾਡੇ ਭਾ ਦਾ ਨਰੂਲਾ ਹੋਊ, ਉਹ ਅਣਖੀ ਸੀ, ਜਰਨੈਲ ਸੀ, ਸ਼ੇਰ ਸੀ, ਬਹਾਦਰ ਸੀ, ਯੋਧਾ ਸੀ, ਅੱਤਵਾਦ ਦੇ ਵੇਲੇ ਮੈਨੂੰ ਉਹਨੇ ਬਚਾਇਆ ਸੀ, ਮੇਰੇ ਵਾਸਤੇ ਤਾਂ ਉਹ ਨਲੂਆ ਹੀ ਸੀ। ਯਾਨੀ ਮੌਕਾ ਸਾਂਭ ਗਏ, ਵੀ ਹਰੀ ਸਿੰਘ ਨਲੂਆ ਤੇ ਹਰੀ ਸਿੰਘ ਨਰੂਲਾ, ਕਈ ਵਾਰੀ ਜ਼ਬਾਨ ਫਿਸਲ ਜਾਂਦੀ ਬੰਦੇ ਦੀ, ਮੌਕਾ ਸਾਂਭ ਗਏ।
ਮੌਕਾ ਸਾਂਭ ਗਏ। ਸਿੰਘ ਨਰੂਲਾ, ਹਾਂ, ਪਰ ਮੌਕਾ ਸਾਂਭ ਗਏ।
ਸੋ ਮੌਕਾ ਸਾਂਭਣਾ ਬਹੁਤ ਉਹਨਾਂ ਨੂੰ ਆਉਂਦਾ ਸੀ।